ਬੱਚਾ ਖਰਾਬ ਹੋਣਾ ਹੋਵੇ ਤਾਂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗੱਭਣ ਗਾਵਾਂ ਤੇ ਇੱਕ ਤੁਹਾਨੂੰ ਸੂਈ ਦਿਖਾਉਣੀ ਆ। ਕਾਫੀ ਖੂਬਸੂਰਤ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ। ਤੇ ਅੱਜ ਕਿੰਨੀਆਂ? ਚਾਰ ਫਿਰ?
ਚਾਰ ਜੀ ਅੱਜ।
ਠੀਕ ਹੈ, ਤਿੰਨ ਗੱਭਣਾਂ ਤੇ ਇੱਕ ਸੂਈ।
ਹਾਂਜੀ ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਤਾਂ ਵੀ ਆਪਾਂ ਕਰਨੀ।
ਇਹ ਗੱਭਣ ਵੱਛੀ ਵੀਰ।
ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰ ਜੀ ਲੱਗਦੀ ਤੇ ਪਹਿਲਾਂ, ਪਰ ਹੈ ਦੂਜਾ ਸੂਆ ਜੀ ਵੀਰ ਜੀ।
ਬਾਕੀ ਚੰਗਾ ਹਵਾਨਾ ਜਿਹੜਾ ਤਿਆਰ ਕਰਨ ਦੀ ਆ। ਤੇ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਅਜੇ?
ਵੀਰ ਜੀ ਟਾਈਮ ਦਾ ਇਹ ਵੀਹ ਤਰੀਕ ਨੂੰ, ਵੀਹ ਬਾਈ ਤਰੀਕ ਨੂੰ ਆਂਦੇ ਦਿਨ ਪੂਰੇ ਹੋਣੇ ਆ।
ਅੱਛਾ,
ਕੋਈ ਦੋ ਦਿਨ ਵੱਧ ਲੈ ਜੇ, ਘੱਟ ਲੈ ਜੇ, ਕੋਈ ਕਹਿ ਨਹੀਂ ਸਕਦੇ।
ਅਜੇ ਮਤਲਬ ਦਸ ਬਾਰਾਂ ਦਿਨ ਖੜਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਆ?
ਬਾਕੀ ਵੇਖੋ ਵੀਰ ਜੀ, ਵੱਛੀ ਦਾ ਥਣ ਕਿੱਥੇ ਗੈਪ ਤੇ ਕਿੱਥੇ ਲੱਗਾ, ਇਹ ਵੱਛੀ ਨੇ ਪੂਰੀ ਤਿਆਰ ਹੋਣਾ ਵਾ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ
ਬਾਕੀ ਵੀਰਾਂ ਦੀ ਵੀਰ ਜੀ ਡਿਮਾਂਡ ਆ ਥੋੜੀ, ਚੰਗਾ ਮਾਲ ਥੋੜਾ ਜਿਹਾ ਵੀਰ ਭਰਾ ਲੱਭਦੇ ਆ।
ਆ ਸੋਹਣਾ ਪਸ਼ੂ ਆ, ਕਿੱਲੇ ਤੇ ਬੱਜਾ ਵੀ ਸੋਹਣਾ ਲੱਗਦਾ ਇਹੋ ਜਿਹੀਆਂ।
ਹਾਂਜੀ ਹਾਂਜੀ ਹਾਂਜੀ। ਅੱਜ ਕੱਲ ਤੁਹਾਨੂੰ ਪਤਾ ਵੀਰ ਭਰਾ ਪੈਸੇ ਵਾਲੀ ਚੀਜ਼ ਵਾਲੀ ਪੈਸੇ ਵਾਲੀ ਵੇਂਦੇ, ਚੀਜ਼ ਵੱਲ ਵੇਂਦੇ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਚਵਾਈ ਜਾਊਗੀ ਸਤਾਰਾਂ ਅਠਾਰਾਂ ਕਿਲੋ।
ਠੀਕ ਆ।
ਪਿਛਲੇ ਸੂਬੇ ਆਂਦੇ ਵੀ ਸੋਲਾਂ ਸਤਾਰਾਂ ਕਿਲੋ ਆਪਾਂ ਚੋਇਆ।
ਠੀਕ ਆ।
ਐਰ ਕੀ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਤੇ ਵੱਧ ਚਵਾ ਲੂਗਾ, ਨਹੀਂ ਤੇ ਸੋਲਾਂ ਸਤਾਰਾਂ ਕਿਲੋ ਤੇ ਚਵਾਊਗੀ ਸੇਵਾ ਦੇ ਹਿਸਾਬ ਨਾਲ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਹਾਂ, ਦੇਖ ਸਕਦੇ ਚਿਹਰੇ ਤਾਂ ਬੜੇ।
ਬਾਕੀ ਵੀਰ ਜੀ ਬਰੀਡ ਚ ਆ, ਜਾਤ ਬਰੀਡ ਬਹੁਤ ਹੈ ਵਸ਼ੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਲੈ ਜਾ ਫਿਰ। ਚੰਗੇ ਕੱਦ ਕਾਠ ਦੀ ਆ ਜਿਹੜੀ ਤੇ ਰੰਗ ਰੂਪ ਦੀ ਵੀ ਸੋਹਣੀ ਆ ਜਿਹੜੀ। ਬਾਕੀ ਹੈਗੀ ਆ ਜੇ ਗੱਭਣ ਆ, ਕੋਈ ਦਿਨ ਦਸ ਬਾਰਾਂ ਖੜਦੀ ਆ ਜੀ।
ਵੀਰ ਜੀ ਮਾਲ ਹੀ ਵੀਰ ਭਰਾ ਨਾ ਜ਼ਿਆਦਾ ਗੱਭਣ ਮੰਗਦੇ ਆ।
ਹਾਂਜੀ ਹਾਂਜੀ।
ਹਾਂਜੀ। ਹੁਣ ਵੇਖ ਲਓ, ਉਦਣ ਵੱਛੀਆਂ ਪਾਈਆਂ ਤੇ ਉਹ ਵੱਛੀਆਂ ਅੱਧੇ ਪੌਣੇ ਘੰਟੇ ਸੇਲ ਹੋ ਗਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ। ਗਾਹਕ ਵੀਰ ਜੀ ਆਪਣੇ ਕੋਲ ਰੱਬ ਦੀ ਕਿਰਪਾ ਨਾਲ ਪੱਕੇ ਹੀ ਲੱਗੇ ਆ, ਗੱਭਣਾਂ ਵਹਿੜਾਂ ਪਾ ਕੇ ਲੈ ਜਾਂਦੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਪ੍ਰੇਮ ਸਿੰਘ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ।
ਅੱਜ ਕੱਲ੍ਹ ਬੜਾ ਸ਼ਾਂਤ ਸ਼ਾਂਤ ਰਹਿੰਦੇ ਜੀ।
ਉਹ ਠੀਕ ਆ, ਮੁੰਡਾ ਕਰੀ ਜਾਂਦਾ ਕੰਮ, ਕੀ ਲੋੜ ਆ ਫੜ ਦੋ ਫੜ ਦੋ ਕਰਨ ਦੀ, ਠੀਕ ਆ ਕਿ ਨਹੀਂ ਗੱਲ?
ਠੀਕ ਹੈ। ਤੁਸੀਂ ਟਾਈਮ ਨਾਲ ਰਿਟਾਇਰਮੈਂਟ ਵਾਲੇ ਪਾਸੇ ਨੂੰ ਹੀ ਜਾਂਦੇ ਜੀ।
ਨਹੀਂ ਨਹੀਂ, ਰਿਟਾਇਰਮੈਂਟ ਤੇ ਨਹੀਂ ਹੁੰਦੇ ਭਾਈ, ਐਡੀ ਛੇਤੀ ਵੀ ਨਹੀਂ ਰਿਟਾਇਰਮੈਂਟ ਹੁੰਦੇ ਆ ਜੀ।
ਅੱਛਾ, ਠੀਕ ਆ। ਇਹ ਆ ਕਿ ਜ਼ਿੰਮੇਵਾਰੀ ਜ਼ਿਆਦਾ ਉੱਧਰ ਕਰਤੀ ਆ ਹੁਣ।
ਹਾਂਜੀ ਹਾਂਜੀ।
ਠੀਕ ਆ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਫਿਰ।
ਮੁੱਲ ਇਹਦਾ ਵੀਰ ਜੀ ਤੁਸੀਂ ਚਲੋ ਰੋਜ਼ ਵੀਡੀਓ ਬਣਾਉਂਦੇ ਹੀ ਜੇ, ਮੁੱਲ ਤੇ ਇਹੋ ਜਿਹੀਆਂ ਵੱਛੀਆਂ ਦਾ ਪਚਾਨਵੇਂ ਪਚਾਨਵੇਂ ਹਜ਼ਾਰ ਬਾਹਰੋਂ ਹੁੰਦੇ ਆ ਜੇ ਬਾਜ਼ਾਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਬਾਜ਼ਾਰ ਬੜਾ ਤੇਜ਼ ਚੱਲਣ ਦਿਆ ਜੀ ਬਾਹਰ।
ਠੀਕ ਆ।
ਹਾਂਜੀ।
ਤੁਸੀਂ ਕਿੰਨਾ ਕੁ ਤੇਜ਼ ਕਰ ਦੇਣਾ ਜੀ ਅੱਜ?
ਆਪਾਂ ਤਾਂ ਨਰਮੀ ਕਰ ਦੇਣਾ ਜੀ, ਆਪਾਂ ਵੀਰ ਜੀ ਮੁੱਲ ਕਰਨ ਨੂੰ ਤੇ ਵੀਰ ਜੀ ਭਾਵੇਂ ਪੈਂਹਠ ਹਜ਼ਾਰ ਰੁਪਇਆ ਕਰਾਈ ਜਾਓ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਕਿੰਨਾ ਕੁ? ਹਾਂਜੀ। ਅੱਛਾ, ਵਿੱਚ ਹੋਰ ਕਰੀਏ ਮਾਨ, ਦੋ ਹਜ਼ਾਰ ਛੱਡ ਦਈਏ।
ਹਾਂਜੀ, ਤੁਸੀਂ ਕਰ ਦਿਓ, ਕੋਈ ਨਹੀਂ। ਚਲੋ ਹਜ਼ਾਰ ਹੋਰ ਛੱਡ ਦਾਂਗੇ, ਪੂਰੇ ਬਵੰਜਾ ਦੀ ਵੱਛੀ ਦੇ ਦਾਂਗੇ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨ।
ਹਾਂਜੀ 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 ਬਾਕੀ ਮੌਕੇ ਤੇ ਕੋਈ ਨਹੀਂ, ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਹਾਂ, ਵੇਖੋ ਬੱਚੇ ਤੁਹਾਨੂੰ।
ਠੀਕ ਹੈ,
ਬਾਕੀ ਜਿਹੜੇ ਵੀਰ ਨੂੰ ਵੀਰ ਜੀ ਪਰਖਿਆ ਨਾ, ਉਹਨੇ ਆਪੇ ਵੇਖ ਲੈਣਾ ਵੀ ਮੁੱਲ ਜ਼ਿਆਦਾ ਕਿ ਹਿਸਾਬ ਦਾ ਹੀ ਆ। ਹਾਂਜੀ ਹਾਂਜੀ ਮੁੱਲ ਹੀ ਆਪਾਂ ਚੀਜ਼ ਦੇ ਹਿਸਾਬ ਨਾਲ ਹੀ ਮੁੱਲ ਕੀਤਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਅੱਜ ਨਿਆਣੇ ਸਕੂਲ ਨਹੀਂ ਗਏ?
ਅਜੇ ਇਹਨਾਂ ਦੇ ਪੇਪਰ ਪੂਪਰ ਹੋਏ ਜੀ।
ਪੇਪਰ ਹੋ ਗਏ, ਛੁੱਟੀਆਂ ਪਈਆਂ ਨਿਆਣਿਆਂ ਨੂੰ।
ਹਾਂਜੀ ਹਾਂਜੀ, ਹਜੇ ਛੁੱਟੀਆਂ ਜੀ।
ਇਹਨਾਂ ਨੂੰ ਘੁਮਾ ਕੇ ਲਿਆਓ, ਨਾਨਕੇ ਛੱਡ ਕੇ ਆਓ ਇਹਨਾਂ ਨੂੰ।
ਹਾਂਜੀ। ਆ ਵੀ ਵੀਰ ਜੀ ਵੱਛੀ ਐ ਠੰਡੀ ਧੀਰੀ ਆ ਵੀ, ਹਜੇ ਨਾ ਢਿੱਲਾ ਢੁੱਲਾ ਬਹੁਤ ਆ। ਇਹ ਵੀ ਬਾਈ ਤੇਈ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਵੀਰ ਜੀ ਲੱਗਦੀ ਪਹਿਲਣ, ਪਰ ਹੋਊਗਾ ਦੂਜਾ ਸੂਆ ਵੀਰ ਜੀ।
ਠੀਕ ਆ, ਭਲਾ ਭੁਲਾ ਪੈਂਦੀਆਂ ਹਵਾਨੇ ਦੇ ਹਨਾ।
ਹਾਂਜੀ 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 ਪੈਂਦੀਆਂ ਜੇ, ਤਿਆਰ
ਹਾਂਜੀ, ਠੰਡੀ ਧੀਰੀ ਬੜੀ ਜੀ।
ਠੀਕ ਹੈ ਜੀ।
ਹੁੰਦੀ ਕਾਫੀ।
ਤੇ ਬਾਕੀ ਸੋਹਣੀ ਵੈੜ ਹੈ ਇਹ ਵੀ, ਤੇ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੇ।
ਯਾਦ ਬਰੀਡ ਚ ਬਹੁਤ ਹੈ ਵੀਰ ਜੀ ਇਹ ਵੀ। ਥਣ ਥੁਣ ਵੇਖੋ ਕਿੱਦਾਂ ਲੰਮਾ ਲੱਗਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਉਹ ਆਂਦੇ ਵੀ ਸੋਲਾਂ ਸਤਾਰਾਂ ਕਿਲੋ ਆਪਾਂ ਪਿਛਲੀ ਵਾਰ ਚੋਇਆ।
ਠੀਕ ਆ,
ਕੋਈ ਵੀਰ ਵੱਧ ਵੀ ਚਵਾ ਸਕਦਾ ਤੇ ਘੱਟ ਵੀ ਚਵਾ ਸਕਦਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਦੁੱਧ ਤੇ ਵੀਰ ਜੀ ਲੈਣਾ ਸੇਵਾ ਦਾ।
ਹਾਂਜੀ ਹਾਂਜੀ
ਤੇ ਬਾਕੀ ਵੀਰ ਜੀ ਥਣ ਭਾਂਡਿਆਂ ਤੋਂ ਦੱਸਣ ਦੀਆਂ, ਬਰੀਡ ਵੱਲੋਂ ਹੀ ਦੱਸਣ ਦੀਆਂ ਵਹਿੜਾਂ ਵੀ ਅਸੀਂ ਚਵਾਉ- ਚਵਾਉਣਾ ਦੁੱਧ ਤੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਵੱਛੀ ਵੀਰ ਜੀ ਇਹ ਵੀ ਬਾਕੀ ਯਾਦ ਬਰੀਡ ਚ ਬਹੁਤ ਆ। ਆ ਵੇਖੋ।
ਠੀਕ ਹੈ ਜੀ, ਲੈ ਜਾਓ ਫਿਰ।
ਹਾਂਜੀ, ਤਿਆਰ ਕਾਫੀ ਚੰਗੀ ਹੁੰਦੀ ਆ।
ਚੰਗੀ ਤਿਆਰ ਹੋਣੀ ਹੈ ਇਹ ਵੀ, ਕੰਪੈਕਟ ਜਿਹਾ ਹਵਾਨਾ ਬਣਾਉਣਾ ਵਾ ਇਹਨੇ। ਤੇ ਇਹਦਾ ਮੁੱਲ?
ਇਹਦਾ ਮੁੱਲ ਕਰਨ ਨੂੰ ਤੇ ਵੀਰ ਜੀ ਇਹਦਾ ਭਾਵੇਂ ਪੈਂਹਠ ਹਜ਼ਾਰ ਰੁਪਈਆ ਕਰਾਈ ਜਾਓ, ਪੰਜਾਹ ਦੀ ਦੇ ਦਈਏ ਪੂਰੇ ਦੀ।
ਹਾਂਜੀ, ਨਹੀਂ ਵਿੱਚ ਛੋਟ ਛੱਡ ਕਰ ਦਈਏ ਥੋੜੀ ਹੋਰ, ਦੋ ਕੁ ਹਜ਼ਾਰ ਛੱਡ ਦਈਏ।
ਚਲੋ ਅਠਤਾਲੀ ਦੀ ਵੀਰ ਜੀ ਦੇ ਦਾਂਗੇ।
ਠੀਕ, ਹੋਰ ਕਰ ਦੋਗੇ ਮੌਕੇ ਤੇ?
ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਕੋਈ ਮਾ- ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ। ਬਾਕੀ ਵੀਰ ਜੀ ਵੱਛੀਆਂ ਦੇ ਹਿਸਾਬ ਨਾਲ ਹੀ ਮੁੱਲ ਕੀਤਾ।
ਠੀਕ ਹੈ ਜੀ। ਹਾਂਜੀ ਹਾਂਜੀ
ਬਾਕੀ ਵੀਰ ਜੀ ਡਿਮਾਂਡ ਬਹੁਤ ਵੀਰਾਂ ਦੀ ਆਉਂਦੀ ਆ ਵੀ ਅੱਜ ਕੱਲ ਤੁਹਾਨੂੰ ਪਤਾ ਚੀਜ਼ ਚੰਗੀ ਮੰਗਦਾ ਭੈਣ ਭਰਾ, ਵੀ ਚਲੋ ਕਿੱਲੇ ਦੇ ਬੱਝਾ ਵੀ ਪਸ਼ੂ ਸੋਹਣਾ ਲੱਗੇ।
ਹਾਂਜੀ ਹਾਂਜੀ ਹਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ ਤੇ
ਇਹ ਵੀ ਚਲੋ ਵੀਰ ਭਰਾ ਆਪਣੇ ਕੋਲ ਨਾ ਵੇਚਣ ਵਾਲੇ ਵੀਰ ਲੈ ਜਾਂਦੇ ਆ, ਚਲੋ ਉਹਨਾਂ ਨੂੰ ਵੀ ਦਸ ਰੁਪਏ ਵਜਨ ਜਾ ਕੇ ਤਾਂ ਹੀ ਉਹ ਮੁੱਲ ਜਾਇਜ਼ ਕਰੀਦੇ ਆ ਵੀ।
ਹਾਂਜੀ, ਇਹ ਆ ਕਿ ਜਦੋਂ ਇਹ ਹਲੇ ਤਿਆਰ ਹੋਣੀਆਂ ਵਾ।
ਹਾਂਜੀ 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 ਤਿਆਰ ਹੋਣੀਆਂ ਜੇ ਵੱਛੀਆਂ, ਕਿਉਂਕਿ ਮਾਲ ਸਫਰ ਸੁਫਰ ਚ ਜਾਂਦਾ, ਤਦ ਕਰਕੇ ਥੋੜਾ ਜਿਹਾ ਦਸ ਦਸ ਦਿਨ ਕੱਚਾ ਫੜ ਲਈਦਾ।
ਠੀਕ ਹੈ ਅੱਜ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਕਿਉਂਕਿ ਦੂਰ ਵੀ ਜਾਵੇ ਤੇ ਚੱਲ ਪੰਜ ਸੱਤ ਦਿਨ ਅਗਲੇ ਘਰ ਵੀ ਠਹਿਰ ਕੇ ਸੂਪੇ।
ਹਾਂਜੀ ਹਾਂਜੀ, ਦਿਲ ਆ ਜਾਂਦਾ ਪਸ਼ੂ ਦਾ।
ਹਾਂਜੀ ਹਾਂਜੀ, ਦਿਲ ਲੱਗ ਜਾਂਦਾ ਜੀ।
ਤੇ ਹੁਣ ਇੱਕ ਗਾਂ ਦਾ ਕੱਦ ਕਾਠ ਤੇ ਚੰਗਾ ਤੇ ਥੋੜੀ ਸਰੀਰੋਂ ਲਿੱਸੀ ਆ, ਸਾਂਭੀ ਘੱਟ ਹੈ ਕਿਸੇ ਵੀਰ ਨੇ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਇਹ ਕਿੰਨਾ ਕੁ ਲੈ ਜੀ ਟਾਈਮ ਵੀਰ ਜੀ ਅਜੇ?
ਇਹ ਵੀ ਵੀਰ ਜੀ ਖੜਦੀ ਜੇ, ਦਸ ਦਿਨ ਖੜਦੀ ਜੇ ਵੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਇਹ ਵੀ ਉਹ ਆਂਦੇ ਵੀ ਆਪਾਂ ਪੰਦਰਾਂ ਸੋਲਾਂ ਕਿਲੋ ਪਿਛਲੀ ਵਾਰ ਚੋਇਆ।
ਠੀਕ ਹੈ।
ਬਾਕੀ ਵੀਰ ਜੀ ਦੁੱਧ ਚਵਾਊਗੀ ਸੋਲਾਂ ਸਤਾਰਾਂ ਕਿਲੋ ਤੋਂ ਘੱਟ ਕੇ ਹੀ ਚਵਾਊਗੀ ਕੱਦ ਵਜੂਦ ਦੇ ਹਿਸਾਬ ਨਾਲ।
ਬਾਕੀ ਇਹ ਕਿ ਚਲੋ ਕੱਦ ਕਾਠ ਤੇ ਵੱਡਾ ਵਾ, ਅੰਦਾਜ਼ਾ ਹੀ ਆ ਜਿਹੜਾ।
ਆਪਾਂ ਤੇ ਅੰਦਾਜ਼ੇ ਨੇ ਦੱਸਣਾ। ਹਾਂਜੀ ਹਾਂਜੀ
ਇਹ ਹੈ ਕਿ ਕੋਈ ਸਾਂਭ ਵਾਲਾ ਲੈ ਜੇ ਤੇ ਚਵਾ ਵੀ ਸਕਦੀ ਆ, ਸਾਂਭੀ ਘੱਟ ਆ ਜਿਹੜੀ।
ਹਾਂਜੀ ਹਾਂਜੀ ਇਹ ਤਿਆਰ ਹੁੰਦੀ ਹੈ ਵਛੀ। ਹਾਂਜੀ ਹਾਂਜੀ।
ਤੋਰੋ ਹਾਂ ਇਹਨੂੰ ਇੱਕ ਵਾਰੀ
ਬਾਕੀ ਵੀਰ ਜੀ ਐ ਸ਼ਹਿਰ ਆ।
ਲੈ ਜਾਓ ਜੀ।
ਬਾਕੀ ਵੀਰ ਜੀ ਹਜੇ ਕੋਈ ਵਛੀ ਨੂੰ ਸੂਣ ਦਾ ਨਹੀਂ ਜੇ ਪਤਾ, ਕੋਈ ਪੁੜਾ ਨਹੀਂ ਜੇ ਸੁੱਟਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ ਹਾਂਜੀ, ਅਜੇ ਤਿਆਰ ਹੋਣਾ ਵਾ ਇਹਨੇ ਹੋਰ ਸਰ।
ਹਾਂਜੀ, ਥਣ ਥੁਣ ਵੇਖੋ ਕਿੱਡਾ ਸੋਹਣਾ ਕੱਢਿਆ ਵਛੀ ਨੇ। ਬਾਕੀ ਵੀਰ ਜੀ ਸੇਵਾ ਵਾਲੇ ਘਰ ਚੱਲ ਜੂਗੀ, ਚਲੋ ਚੰਗਾ ਚਵਾਈ ਹੋਊਗੀ।
ਹਾਂਜੀ, ਖੜੇ ਕੋਈ ਸਾਂਭ ਵਾਲਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ।
ਬਾਕੀ ਇਹ ਸ਼ਹਿਰ ਆ, ਜਾਤ ਨਸਲ ਵਾਲੀ ਜਿਹੜੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ
ਬਾਕੀ ਵੀਰ ਜੀ ਇਹੋ ਰਾਜੀ ਹੁੰਦੀ ਤੇ ਇਹੋ ਦਸ ਪੰਦਰਾਂ ਹਜ਼ਾਰ ਮਹਿੰਗੀ ਹੋ ਜਾਣੀ।
ਹੁਣ ਕਿੰਨੇ ਦੀ ਆ?
ਹੁਣ ਮੈਂ ਤਾਂ ਨਾ ਚਾਲੀ ਹਜ਼ਾਰ ਦੀ ਨਾ ਦੇ ਦਈਏ,
ਚਾਲੀ ਚੋਂ ਕਰੀਏ ਮਾਨਤਾਨ।
ਚਲੋ ਚਾਰ ਹਜ਼ਾਰ ਹੀ ਛੱਡ ਦਈਏ ਫਿਰ, ਛੱਤੀ ਦੀ ਦੇ ਦਈਏ ਪੂਰੇ ਦੀ।
ਅੱਛਾ, ਛੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਮੌਕੇ ਤੇ ਕੋਈ ਨਹੀਂ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ ਕੋਈ ਨਹੀਂ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਸੂਈ ਆ ਗਈ ਤੇ ਇਹਦਾ ਬੱਚਾ ਮਰ ਗਿਆ ਜੀ।
ਇਹ ਵੀਰ ਜੀ ਕੱਲ ਆਈ ਹੈ ਸਫ਼ਰ ਚ ਵਛੀ ਪਰਸੋਂ।
ਅੱਛਾ, ਠੀਕ
ਹਾਂਜੀ, ਤੇ ਇਹ ਨਾ ਬੱਚਾ ਪਰਸੋਂ ਢਿੱਲਾ ਸੀ ਥੋੜਾ ਜਿਹਾ, ਤੇ ਕੱਲ ਬੱਚਾ ਮਰ ਗਿਆ ਸ਼ਾਮੀ ਪਈ ਮਨੇਰੇ।
ਠੀਕ ਆ। ਅੱਛਾ, ਕੱਲ ਦਾ ਬੱਚਾ ਮਰਿਆ ਜਿਹੜਾ ਇਹਦਾ।
ਹਾਂਜੀ ਹਾਂਜੀ, ਮਨੇਰੇ ਮਰਿਆ ਮਰਿਆ ਸਵੇਰੇ ਆ ਕੇ ਵੇਖਿਆ ਸੀ ਮਰਿਆ ਸੀ।
ਠੀਕ ਆ। ਤੇ
ਹਾਂਜੀ, ਕੱਲ ਸਹਿਕਦਾ ਸੀ ਮੜਾ ਮੜਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲੱਗ।
ਹਾਂਜੀ, ਫਿਰ ਤਦ ਕਰਕੇ ਰੱਖਿਆ, ਮੈਂ ਚਲੋ ਵੀਡੀਓ 'ਚ ਵਿਖਾ ਦਈਏ, ਵਿਖਾ ਦਾਂਗੇ ਭੈਣ ਭਰਾ ਨੂੰ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਆਹੋ, ਚਲੋ ਪਤਾ ਲੱਗ ਜਾਂਦਾ ਵਾ।
ਹਾਂਜੀ।
ਹਾਂਜੀ
ਬਾਕੀ ਵੀਰ ਜੀ ਇਹਦੀ ਨਾ ਥੋੜੀ ਇਹ ਆਈ ਹੈ ਫਾਰਮ 'ਚੋਂ ਵਛੀ, ਇਹਦੀ ਚਵਾਈ ਹੁੰਦੀ ਰਹੀ ਮਸ਼ੀਨੀ।
ਹਾਂਜੀ,
ਹਾਂਜੀ, ਮਸ਼ੀਨੀ ਚਵਾਈ ਹੁੰਦੀ ਰਹੀ, ਥੋੜੀ ਚਵਾਈ ਮੰਗਦੀ ਕਾਲੀ ਵਛੀ ਏ।
ਠੀਕ ਆ।
ਹਾਂਜੀ, ਬਾਕੀ ਬੋਡੀ weight 'ਚ ਬਹੁਤ ਆ। ਹਾਂਜੀ, ਤੇ ਚਵਾਈ ਥੋੜੀ।
ਠੀਕ ਆ। ਉਹ ਤਰ੍ਹਾਂ ਇਹ ਕਿ ਸਾਂਭੀ ਸੁੰਭੀ ਚੰਗੀ ਆ, ਰੰਗ ਰੂਪ ਦੀ ਚੰਗੀ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆਪਾਂ ਜਦੋਂ ਜਿਹੜਾ ਦੁੱਧ ਚੋਕ ਲੈਂਦਾ ਸੋਲਾਂ ਕਿਲੋ ਦੁੱਧ ਇਹਦੇ ਕੋਲ ਚੋਕ ਲੈਂਦਾ।
ਹਾਂਜੀ,
ਹੁਣ ਵੀਰ ਜੀ ਕਿਉਂ ਵੀ ਪਤਾ ਕੀ ਚੱਕਰ ਆ, ਇਹ ਇਹਦੀ ਚਵਾਈ ਹੁੰਦੀ ਰਹੀ ਮਸ਼ੀਨੀ, ਥੋੜਾ ਜਿਹਾ ਨਾ ਉੜ ਹਿਲਦੀ ਆ ਜਦੋਂ ਮਾੜਾ ਮਾੜਾ। ਹੁਣੇ ਤੁਹਾਨੂੰ ਵੰਗਾ ਪਵਾ ਕੇ ਵਿਖਾ ਦਿੰਦੇ ਆ, ਜਾਂ ਮਸ਼ੀਨੀ ਚਵਾਈ ਵਾਲਾ ਡੰਗਰ ਕਰਦਾ ਮਾੜਾ ਮੋਟਾ ਕਰਦਾ ਹੱਥ ਦੀ ਚਵਾਈ ਦਾ, ਤੇ ਬਾਕੀ ਕੋਈ ਮਸ਼ੀਨ ਵਾਲਾ ਵੀਰ ਲੈ ਜਾਊਗਾ ਨਾ ਤੇ ਫੇਰ ਨਹੀਂ ਵੀਰ ਜੀ ਕਰੂਗੀ।
ਠੀਕ ਆ। ਠੀਕ ਆ। ਹਾਂਜੀ, ਠੀਕ ਆ। ਤੋਰੋ ਫਿਰ ਇੱਕ ਦਿਨ।
ਹਾਂਜੀ, ਫੇਰ ਤਾਂ ਤੁਹਾਨੂੰ ਪਤਾ ਜਦੋਂ ਮਸ਼ੀਨੀ ਚਵਾਈ ਹੋਣ ਲੱਗ ਪਈ ਆਪੇ ਇਹਨੇ ਸੈੱਟ ਹੋ ਜਾਣੀ।
ਹਾਂਜੀ
ਹਾਂਜੀ, ਦੁੱਧ ਦਾ ਵੀ ਤੁਹਾਨੂੰ ਪਤਾ ਫਰਕ ਮਾਰ ਜਾਂਦਾ ਮਸ਼ੀਨੀ ਆ ਮਸ਼ੀਨੀ ਚਵਾਈ ਵਾਲਾ ਪਸ਼ੂ।
ਹਾਂਜੀ ਹਾਂਜੀ।
ਹਾਂਜੀ,
ਉਹ ਤਰ੍ਹਾਂ ਇਹ ਹੈ ਕਿ ਰੰਗ ਰੂਪ ਦੀ ਜਿਹੜੀ ਚੰਗੀ ਸੋਹਣੀ ਆ।
ਵਜਨ ਚ ਬਹੁਤ ਹੈ ਵੀਰ ਜੀ।
ਆ ਵੀਰ ਜੀ ਕਿਹੜੀ ਨਵੀਂ ਸਕੀਮ ਕੱਢਤੀ ਜੇ?
ਇਹ ਸਕੀਮ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਜੀ।
ਬਾਕੀ ਵੀਰ ਜੀ ਕੱਦ ਕੁੱਦ ਚ ਬਹੁਤ ਆ, ਪਲੀ ਪੁਲੀ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਈਲੇਜ ਖਾਂਦੀ ਆਈ ਆ।
ਅੱਗੇ ਚੁੰਨੀਆਂ ਗਲ 'ਚ ਹੀ ਪਾਉਂਦੇ ਸੀ, ਹੁਣ ਵੀਰ ਜੀ ਨੇ ਲੱਤਾਂ ਨੂੰ ਬੰਨਣੀਆਂ ਸ਼ੁਰੂ ਕਰਤੀਆਂ।
ਹਾਂਜੀ, ਥਣ ਖੂਣ ਵੇਖੋ ਵੀਰ ਜੀ ਕਿੱਡਾ ਮੋਟਾ ਲੱਗਾ।
ਬਾਕੀ ਇਹ ਹੈ ਕਿ ਥਣ ਹਵਾਨੇ ਦੀ ਸਫਾਈ 'ਚ ਹੈ ਜਿਹੜੀ।
ਹਾਂਜੀ ਹਾਂਜੀ, ਬਾਕੀ ਕੋਈ ਇਹ ਵੀ ਹੱਥ ਦੀ ਚਵਾਈ ਵਾਲਾ ਵੀ ਠੀਕ ਹੈ ਕੰਮ, ਥਣ ਥੁਣ ਮੋਟਾ ਲੱਗਾ ਤੇ ਮਸ਼ੀਨੀ ਚਵਾਈ ਵਾਲਾ ਵੀ ਥੋੜੀ ਜਿਹੀ ਚਵਾਈ ਮਸ਼ੀਨੀ ਮੰਗਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚਲੋ ਦਿਹਾੜੀ ਡੰਗ ਕਰੂਗੀ, ਹੋ ਜੂਗੀ ਸੈੱਟ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਪਾ ਦਈਏ।
ਦਿਖਾਉਣਾ ਫਿਰ ਰੱਸੀ ਪਾ ਕੇ ਨੂੰ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਰੱਸੀ ਪਾ ਦੇਣੀ ਆ।
ਕਰਨਾ ਇਹਨੇ ਕੁਝ ਨਹੀਂ, ਮਾੜਾ ਜਿਹਾ ਜੰਜ ਕਾਮਾਂ ਜਿਹਾ ਨਹੀਂ ਛੱਡਦਾ ਡੰਗਰ ਨੂੰ, ਉਂਝ ਹੀ ਕਰਦੀ ਜੀ।
ਹਾਂਜੀ। ਠੀਕ ਆ।
ਹਾਂਜੀ ਹਾਂਜੀ ਹਾਂਜੀ, ਮਾੜਾ ਕਿਉਂ
ਦੱਸਿਆ ਹੋਵੇ ਭੈਣ ਭਰਾ ਨੂੰ ਚੰਗਾ ਮੰਨ ਲਓ ਕੋਈ
ਆ ਨਹੀਂ, ਚੀਜ਼ ਸਾਰੇ
ਵੀ ਆਪਾਂ ਸਾਰੀ ਚੀਜ਼ ਦੱਸ ਕੇ ਦੇਣੀ ਆ।
ਕੋਈ ਦੂਰੋਂ
ਦੱਸਣੀ ਚਾਹੀਦੀ ਸਾਰੀ ਚੀਜ਼ ਜੋ ਵੀ ਆ, ਹਨਾ।
ਹਾਂਜੀ ਹਾਂਜੀ, ਕੋਈ ਖੜੇ ਵੀਰ ਭਰਾ ਨਾ ਖੜੇ।
ਆ ਬਾਲਟੀ ਫੜ।
ਠੀਕ ਹੈ।
ਹਾਂਜੀ, ਕਿਉਂ ਕਿਸੇ ਨੂੰ ਧੋਖੇ ਭੁਲੇਖੇ ਚ ਰੱਖਣਾ ਕੋਈ ਵੀਰ ਭਰਾ।
ਹਾਂ
ਹਾਂਜੀ।
ਹਾਂਜੀ,
ਹਾਂ, ਥੋੜਾ ਡਰਦੀ ਡਰਦੀ ਆ ਇਸ ਤਰ੍ਹਾਂ।
ਹੈ, ਉਹ ਬੱਚੇ ਕਰਕੇ ਵੀ ਕਰਦੀ ਆ ਨਾ ਨਾਲ।
ਹਾਂਜੀ।
ਬਾਕੀ ਬਸ ਇੰਨਾ ਹੀ ਕਰਨਾ ਇਹਨੇ ਜਿਹੜਾ
ਇੰਨਾ ਕੀ ਕਰਨਾ ਬਸ। ਆਹ ਵੇਖੋ।
ਠੀਕ ਹੈ, ਜਿੰਨਾ ਕੁ ਕਰਨਾ ਸੀ ਕਰ ਲਿਆ ਬਸ।
ਬਸ ਕਰ ਲਿਆ ਹੁਣ ਨਾ ਇਹਨੇ ਬਾਲਟੀ ਨੂੰ ਲੱਤ ਮਾਰਨੀ ਆ।
ਠੀਕ ਹੈ। ਠੀਕ ਆ।
ਬਸ ਦੱਸਾਂ,
ਆਹ ਦੇਖ ਸਕਦੇ ਥਾਣੇ ਤੇ, ਦਿਖਾ ਦੋ ਚਵਾ ਫਿਰ ਇੱਕ ਵਾਰੀ। ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਜਿਹੜੀ ਖਲੋ ਗਈ ਰਮਾਨ ਦੇ ਨਾਲ।
ਇਹ ਇੰਜ ਨਹੀਂ ਲੱਤ ਨਹੀਂ ਮਾਰੂ, ਮਾੜਾ ਮੋਟਾ ਕਰੂਗੀ, ਕੋਈ ਉਹ ਨਹੀਂ ਕੋਈ ਗੱਲ ਹੈਗੀ। ਬਸ
ਠੀਕ ਹੈ।
ਕਿਉਂਕਿ ਮਸ਼ੀਨ ਦੀ ਚਵਾਈ ਦਾ ਤੇ ਵੀਰ ਜੀ ਹੱਥ ਦੀ ਚਵਾਈ ਦਾ ਬੜਾ ਫਰਕ ਹੁੰਦਾ।
ਮਾੜਾ ਜਿਹਾ ਵੰਗਾ ਪਾਉਣ ਲੱਗੇ।
ਹਾਂਜੀ ਹਾਂਜੀ।
ਮਸ਼ੀਨ ਕਰਦੀ ਚਵਾਈ ਤੇਜ਼।
ਪਿਛਲੇ ਥਣਾਂ ਦਾ ਚਵਾ ਦਿਖਾ ਦਈਏ ਫਿਰ।
ਕੀ ਗੱਲ ਆ ਪੁੱਤ? ਹਟਾ
ਬਾਕੀ ਆਹ ਦੇਖ ਸਕਦੇ ਜੇ, ਇਸ ਤਰ੍ਹਾਂ ਹੀ ਜਿਹੜਾ ਰਮਾਨ ਨਾਲ ਇਹਦੀ ਚਵਾਈ ਕਰ ਲੈਣੀ ਹੈ। ਬਾਕੀ ਕੋਈ ਭਾੜਾ ਪਾਉਣ ਦੀ ਨਹੀਂ ਲੋੜ, ਕੋਈ ਕੁਝ ਨਹੀਂ।
ਐਂ ਜੀ ਆ ਵੀਰ ਜੀ, ਦਿਹਾੜੀ ਡੰਗ ਕਰੂਗੀ, ਹੋ ਜੂਗੀ ਮਾੜੀ ਜੀ। ਜਦੋਂ ਥਣ ਬਦਲ ਕੇ ਫੜੀਦਾ ਉਦੋਂ ਮਾੜਾ ਜਿਹਾ ਜੰਜ ਵੇਖਿਆ ਇੰਨਾ ਕੀ ਕਰਦੀ, ਲੱਤ ਲੁੱਤ ਨਹੀਂ ਇਹਨੇ ਕੋਈ ਮਾਰਨੀ।
ਠੀਕ ਹੈ ਜੀ। ਠੀਕ ਆ।
ਹਾਂਜੀ,
ਤੇ ਮੁੱਲ ਦੱਸੀਏ ਫਿਰ ਇਹਦਾ ਆਪਾਂ?
ਮੁੱਲ ਇਹਦਾ ਜਾਇਜ਼ ਹੀ ਵੀਰ ਜੀ ਕਰਦੀ ਏ।
ਕਿੰਨਾ?
ਮੁੱਲ ਇਹਦਾ ਵੀਰ ਜੀ ਆਪ ਤੇ ਮਹਿੰਗੀ ਲਈ ਪੰਤਾਲੀ ਛਿਆਲੀ ਹਜ਼ਾਰ ਚ ਪੈਂਦੀ ਕਿਰਾਇਆ ਪਾ ਕੇ, ਤੇ ਹੁਣ ਚਲੋ ਬੱਚਾ ਵੀ ਮਰ ਗਿਆ ਵਾ ਤੇ ਚਵਾਈ ਵੀ ਮਸ਼ੀਨੀ ਹੁੰਦੀ ਰਹੀ ਇਹਦੀ, ਤੇ ਥੋੜਾ ਜਿਹਾ ਕਰਦੀ ਆ, ਕੋਈ ਵੀਰ ਮਸ਼ੀਨ ਵਾਲਾ ਲੈ ਜਾਊਗਾ ਤੇ ਸਾਰਿਆਂ ਨੂੰ ਵਧੀਆ, ਤੇ ਜੇ ਕੋਈ ਹੱਥ ਵਾਲਾ ਵੀਰ ਲੈ ਜਾਊਗਾ ਤੇ ਚਲੋ।
ਅੱਛਾ। ਹਾਂਜੀ। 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 ਠੀਕ ਹੈ। ਠੀਕ ਆ।
ਹਾਂਜੀ, ਬਾਕੀ ਵੀਰ ਜੀ ਹੱਥ ਦੇ ਨਾਲ ਇੱਕ ਅੱਧਾ ਦਿਨ ਕਰੂਗੀ।
ਤੇ ਕਿੰਨੇ ਦੀ ਦੇ ਦੇਣੀ ਹਲੇ?
ਆਪਾਂ ਜਿਹੜੀ ਗੱਲ ਹੈਗੀ ਆ ਮਾੜਾ ਮੋਟਾ ਕਰਦੀ, ਅਸੀਂ ਕਿਸੇ ਨੂੰ ਦੇ ਦਈਏ ਵਿਚਾਰੇ ਨੂੰ।
ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਗਾਹਕ ਆਪਾਂ ਬਣਾਉਣਾ ਵਾ।
ਹਾਂਜੀ ਹਾਂਜੀ।
ਵੀਰ ਜੀ, ਪੈਸਾ ਬੜਾ ਮੁਸ਼ਕਲ ਬਣਦਾ ਜੀ।
ਹਾਂਜੀ ਹਾਂਜੀ ਹਾਂਜੀ,
ਕੀ ਪਤਾ ਗਰੀਬ ਨੇ ਕੰਜ ਕਿਸੇ ਨੇ ਖੜਨੀ ਸਾਡੇ ਕੋਲ, ਕੰਜ ਨਹੀਂ, ਅਗਲਾ ਆਪਣੀ ਮਰਜ਼ੀ ਨਾਲ ਲਵੇ, ਠੀਕ ਆ ਨੀ ਗੱਲ?
ਹਾਂਜੀ ਹਾਂਜੀ। ਆ ਨਹੀਂ, ਅਗਲੇ ਨੇ ਵਾਰਾ ਖਾਓਗੇ ਤੇ ਵਾਰਾ ਖਾਓ ਤੇ ਲੈ ਜਾਏ ਕੋਈ, ਨਹੀਂ ਤੇ ਰਹਿਣ ਦੇ।
ਬਾਕੀ ਵੇਖ ਲਓ, ਕੋਈ ਗੱਲ ਨਹੀਂ, ਆਪਾਂ ਗੱਲਾਂ ਕਰਦੇ ਸਿੱਧੀਆਂ।
ਬਾਰਾਂ ਖਾਂਦੀ ਲੈ ਜੇ। ਹਾਂਜੀ ਹਾਂਜੀ,
ਕਿੰਨੇ ਦੀ ਦੇਣੀ ਦੱਸੇ?
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਹੁਣ ਪੈਂਤੀ ਹਜ਼ਾਰ ਰੁਪਇਆ ਕਰੀ ਜਾਈਏ, ਤੀਹ ਹਜ਼ਾਰ ਦੀ ਹੁਣ ਦੇ ਦਈਏ।
ਅੱਛਾ, ਤੀਹ ਹਜ਼ਾਰ ਦੀ ਦੇ ਦੋ।
ਬਾਕੀ ਬੱਚਿਆਂ ਨਾਲ ਮਰਦਾ ਤੇ ਵੀਰ ਜੀ ਪੰਤਾਲੀ ਛਿਆਲੀ ਹਜ਼ਾਰ ਦੀ ਵੱਛੀ, ਪੰਜਾਹ ਦੀ ਹੀ ਪੱਕਾ।
ਤੇ ਪੱਕਾ ਦੁੱਧ ਕਿੰਨਾ ਹੋਣੇ ਇਹਦੇ ਕੋਲ?
ਹੁਣ ਵੀਰ ਜੀ ਚਲੋ ਬੱਚਿਆਂ ਨਾਲ ਮਰਦਾ ਤੇ ਦੁੱਧ ਆਪਾਂ ਸੋਲਾਂ ਕਿਲੋ ਲੀਟਰ ਮਰਵਾ ਕੇ ਦੇਣਾ ਸੀ, ਹੁਣ ਤੇਰਾਂ ਕਿਲੋ ਨੂੰ ਲੀਟਰ ਮਰਵਾ ਦਾਂਗੇ ਪੂਰਾ, ਤੇਰਾਂ ਕਿਲੋ ਲੀਟਰ
ਹਾਂਜੀ। ਅੱਛਾ, ਠੀਕ ਆ।
ਤੁਸੀਂ ਬਾਰਾਂ ਹੀ ਲਾਓ ਵੀਰ ਜੀ, ਬਾਰਾਂ ਹੀ ਲਾਓ।
ਮਾਰ ਕੇ। ਬਾਕੀ ਕੋਈ ਬਾਰਾਂ ਬਾਰਾਂ ਕਿਲੋ ਮੰਨ ਕੇ ਚੱਲੇ।
ਤੇ ਜੈਸ ਨੋ ਕਿੰਨੇ ਦੀ ਆ ਹੁਣੇ?
ਜੈਸ ਨੂੰ ਜੈਸ ਨੂੰ ਵੀਰ ਜੀ ਅਠਾਈ ਹਜ਼ਾਰ ਦੀ ਪੂਰੇ ਦੀ ਦੇ ਦਾਂਗੇ, ਅਠਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਚੋਂ ਕੋਈ ਨਹੀਂ ਛੋਟ ਛੱਪਾ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਬਾਕੀ ਵੀਰ ਜੀ ਵੱਛੀ ਵੀ ਚੰਗੀ ਆ, ਬੱਚੇ ਨੂੰ ਕੀ ਅਗਲੇ ਦੇ ਘਰ ਜਾ ਕੇ ਮਰ ਸਕਦਾ
ਠੀਕ ਹੈ। ਹਾਂਜੀ।
ਵੀਰ ਜੀ
ਸੀ।
ਹਾਂਜੀ।
ਲਈ ਦੇ ਚਲੋ ਵਛੀ ਮਹਿੰਗੀ, ਪਰ ਸਿਰਫ ਸਾਨੂੰ ਬੱਚੇ ਦੀ ਕਾਟ ਲੱਗਣ ਦੀ ਜੀ।
ਠੀਕ ਆ।
ਲਈ ਵਛੀ ਮਹਿੰਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਪੱਥਰ ਵਰਗੀ ਵਛੀ, ਵੇਖੋ ਥਣ ਬੁੱਲ ਕਿੱਡਾ ਸੋਹਣਾ ਵਾ।
ਠੀਕ ਹੈ ਵੀਰ ਜੀ, ਬਹੁਤ
ਹਾਂਜੀ,
ਬਾਕੀ ਵੀਰ ਜੀ ਥਣ ਦੀ ਜਿਆਦੀ ਗੱਲ ਹੁੰਦੀ, ਥਣ ਵੇਖੋ ਕਿੱਡਾ ਮੋਟਾ ਲੱਗਾ ਵੱਛੀ ਨੂੰ।
ਬਹੁਤ ਧੰਨਵਾਦ ਜੀ। ਹਾਂਜੀ।
ਥਣ ਵੇਖੋ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨ।
ਬਾਕੀ ਵੀਰ ਜੀ ਦੁੱਧ ਸ਼ਾਮਾਂ ਨੂੰ ਕੋਈ ਵੀਰ ਭਰਾ ਚੋਲੇ ਤੇ ਸਵੇਰੇ ਫੇਰ ਐ ਨਿਚੋੜ ਜੇ ਸ਼ਾਮਾਂ ਨੂੰ, ਤੇ ਦਿਨੇ ਫੇਰ ਐ ਫਸੀ ਹੋਗੀ ਪੂਰੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਰਾਂ ਕਿਲੋ ਲੀਟਰ ਮਾਰ ਕੇ ਦਾਂਗੇ, ਤਸੱਲੀ ਪੂਰੀ ਕਰਕੇ ਖੜੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੇ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।